ਵਿਰੋਧੀਆਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ।
ਉਹ ਸਾਰਾ ਬੰਦਾ ਦੀ ਡੈਥ ਹੋ ਗਈ, ਉਹਦੇ ਹੱਡ ਪੈਰ ਸਾਰੇ ਮੂੰਹ ਵਗੈਰਾ ਲੱਤਾਂ ਵਗੈਰਾ ਉੱਡ ਗਈਆਂ ਸਾਰੀਆਂ। ਸੋ ਕੈਲਕੂਲੇਟ ਤੇ ਇਹ ਕੀਤਾ ਜਾ ਰਿਹਾ ਕਿ ਉਹ ਸ਼ੱਕੀ ਟੈਰਰਿਸਟ ਸੀਗਾ। ਕੋਈ ਵੀ ਹੋਵੇ, ਅਸੀਂ ਇਸ ਗੱਲ ਤੋਂ ਚੁਕੰਨੇ ਹਾਂ, ਇਸ ਗੱਲ ਤੋਂ ਪੂਰਾ ਨਿਗਾਹ ਰੱਖੀ ਆ ਹਾਲਾਤਾਂ ਦੇ ਉੱਤੇ। ਕਿਸੇ ਵੀ ਬੰਦੇ ਨੂੰ ਕੋਈ ਵੀ ਪਾਕਿਸਤਾਨ ਤੋਂ ਟ੍ਰੇਨਡ ਬੰਦਾ ਕੋਈ ਇੱਥੇ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਕੋਈ ਬੰਬ ਧਮਾਕੇ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਕਿਸੇ ਨੂੰ ਇਹ ਇਜਾਜ਼ਤ ਨਹੀਂ ਦਿੱਤੀ।
ਮੰਤਰੀ ਸਾਹਿਬ, ਲੱਗਦਾ ਕਿ ਵੱਡਾ ਹਾਦਸਾ ਟਲ ਗਿਆ। ਜੇ ਇਹੀ ਕਿਤੇ ਸ਼ਹਿਰੀ ਜਾ ਕੇ ਚੱਲ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ।
ਨਹੀਂ ਨਹੀਂ, ਉਹ ਤਾਂ ਹੋ ਸਕਦਾ ਸੀਗਾ ਵੱਡਾ ਹਾਦਸਾ ਜਾਂ ਟਲ ਗਿਆ, ਤੁਹਾਡੀ ਗੱਲ ਸਹੀ ਆ, ਏਦਾਂ ਹੋਣਾ ਨਹੀਂ ਚਾਹੀਦਾ, ਪਰ ਟਲ ਗਿਆ, ਮਹਾਰਾਜ ਨੇ ਕਿਰਪਾ ਕੀਤੀ ਹੈ। ਮੇਰਾ ਖਿਆਲ ਹੈ ਕਿ ਮਤਲਬ ਅਸੀਂ ਮਤਲਬ ਇਸ ਕੋਸ਼ਿਸ਼ ਦੇ ਵਿੱਚ ਹੈ, ਪੂਰਾ ਸਕੰਜਾ ਕੱਸਿਆ ਪਿਆ ਕਿ ਕੋਈ ਵੀ ਬੰਦਾ ਜਿਹੜਾ ਮਤਲਬ ਜਿਹੜਾ ਇੱਥੇ ਮੈਨੂੰ ਲੱਗਦਾ ਜਿੱਦਾਂ ਦੱਸਿਆ ਗਿਆ ਕਿ ਕਾਲੇ ਪਾਨਾ ਉਹਨਾਂ ਨੇ ਪੁੱਟਣ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਕੋਈ ਵੇਖ ਨਾ ਲਏ, ਚਾਰ ਚੁਫੇਰੇ ਦੇ ਨਾਲ ਹੀ ਉਹਦਾ ਕੰਮ ਹੋ ਗਿਆ। ਸੋ ਅੰਡਰ ਪ੍ਰੈਸ਼ਰ ਦੇ ਵਿੱਚ ਨੇ ਜਿਹੜੇ ਗੈਂਗ ਗੈਂਗਸਟਰ ਤੇ ਜਿਹੜੇ ਟੈਰਰਿਸਟ ਨੇ, ਉਹਨਾਂ ਨੂੰ ਮਤਲਬ ਜਿਹੜਾ ਪ੍ਰੈਸ਼ਰ ਦੇ ਵਿੱਚ ਹਰ ਪਾਸੇ ਦਬਾਅ ਦੇ ਵਿੱਚ ਰੱਖਿਆ, ਇਸ ਕਰਕੇ ਕਿ ਉਹ ਕੋਈ ਕਾਰਵਾਈ ਨਾ ਕਰ ਸਕੇ।
ਮਜੀਠੀਆ ਸਾਹਿਬ ਪਹੁੰਚ ਗਏ ਨੇ ਉੱਥੇ, ਵੱਡੇ ਸਵਾਲ ਖੜੇ ਕਰਨ ਡਏ ਨੇ ਪ੍ਰਸ਼ਾਸਨ ਦੇ।
ਲੋਕਾਂ ਦੀ ਕੀ ਅਪੀਲ ਕਰੇਗਾ?
ਮਜੀਠੀਆ ਸਾਹਿਬ ਕਿੱਥੇ ਪਹੁੰਚ ਗਏ?
ਘਟਨਾ ਸਥਾਨ ਤੇ ਪਹੁੰਚੇ।
ਉੱਥੇ ਮੌਕੇ ਤੇ ਪਹੁੰਚ ਗਏ ਨੇ ਘਟਨਾ ਸਥਲ ਤੇ।
ਉਹਨਾਂ ਦਾ ਤਾਂ ਕੰਮ ਹੀ ਇਹ ਆ, ਛੱਡੋ ਮਜੀਠੀਏ ਦਾ, ਹੋਰ ਕੋਈ ਕੰਮ ਥੋੜਾ ਹੈਗਾ ਨਾ ਉਹਨੂੰ ਕੋਈ ਜੋਬ ਹੈ ਕੋਈ ਨਾ ਕੋਈ ਗੱਲ ਨਾ ਬਾਤ, ਵਿਹਲਾ ਗਾ ਉਹ ਤੇ ਜਾਂਦਾ ਉੱਥੇ ਜਾ ਕੇ ਹੋਰ ਹੀ ਨਵੀਆਂ ਗੱਲਾਂ ਨਵੀਆਂ ਸਟੋਰੀਆਂ ਜਿਹੜੀਆਂ ਉਹ ਕਰਦਾ ਪੈਂਦਾ।
ਤੁਹਾਡੇ ਖਿਲਾਫ ਵੀ ਬੀਤੇ ਦਿਨੀ ਬੋਲ ਤੁਹਾਡੇ ਖਿਲਾਫ ਵੀ ਬੋਲੇ ਸੀ।
ਉਹ ਬੋਲਣ ਨੂੰ ਉਹ ਵਿਚਾਰਾ ਦੇਖੋ ਮੈਂਟਲੀ ਅਪਸੈਟ ਹੋ ਗਿਆ, ਉਹ ਦਿਮਾਗੀ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਇਹ ਜਿਹੜੇ ਮਜੀਠੀ ਹੋਣੀ ਆ, ਇਹ ਕੀ ਕਹੀਏ, ਕਹਿਣਾ ਨਹੀਂ ਚਾਹੀਦਾ ਤਾਂ ਇਹ ਰਿਸ਼ਤੇਦਾਰੀ ਦੇ ਵਿੱਚ ਲੀਡਰ ਬਣੇ। ਇਹਨਾਂ ਦੇ ਰਿਸ਼ਤੇਦਾਰ ਪੰਜਾਬ ਦੇ ਵਿੱਚ ਲੀਡਰੀ ਕਰਦੇ ਸੀਗੇ, ਉਧਰ ਇਹਨਾਂ ਦੀ ਰਿਸ਼ਤੇਦਾਰੀ ਬਣ ਗਈ। ਇਹ ਤਾਂ ਜਿੱਦਾਂ ਦਾਜ 'ਚ ਨਹੀਂ ਚੀਜ਼ਾਂ ਮਿਲਦੀਆਂ ਉਦਾਂ ਮਿਲੇ ਆ। ਜੇ ਕਿਤੇ ਸਾਡੇ ਵਾਂਗੂ ਮਿਹਨਤ ਕਰਕੇ ਚਾਲੀ ਸਾਲ ਲਾ ਕੇ ਜ਼ਿੰਦਗੀ ਦੇ ਐਮਐਲਏ ਬਣਦੇ, ਫੇਰ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ। ਇਹ ਹੁਣ ਕੀ ਹੈ, ਹੁਣ ਅਕਾਲੀ ਦਲ ਚ ਵੀ ਨਹੀਂ ਨਾ ਕੋਈ ਉਹਨਾਂ ਨੂੰ ਪੁੱਛਦਾ, ਨਾ ਉਹਨਾਂ ਦੀ ਕੋਈ ਬਣਦੀ। ਹੁਣ ਤਾਂ ਬਸ ਇੱਕੋ ਕੰਮ ਹੈ, ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਜਿੱਥੇ ਕੋਈ ਗੱਲ ਹੋ ਜਾਂਦੀ ਆ ਉੱਥੇ ਛੇਤੀ ਨਾਲ ਚੱਲ ਜਾਂਦੇ ਆ। ਉਹ ਕੋਈ ਪੋਜ਼ਿਟਿਵ ਗੱਲ ਨਹੀਂ ਕਰਦੇ, ਹਰ ਥਾਂ ਤੇ ਜਾ ਕੇ ਪੋਲੀਟੀਕਲ ਗੱਲ ਕਰਨ ਲੱਗ ਪੈਂਦੇ ਆ। ਨਾ ਉਹਨਾਂ ਨੂੰ ਇਹ ਪਤਾ ਕਿ ਇਹ ਜਿਹੜੀ ਚੀਜ਼ ਆ ਪਿਛਲੇ ਚਾਲੀ ਪੰਜਾਹ ਸਾਲ ਤੋਂ ਲਗਾਤਾਰ ਹੋ ਰਹੀ ਹੈ। ਸਾਡਾ ਗੁਆਂਢੀ ਮੁਲਕ ਪਾਕਿਸਤਾਨ ਹੈ, ਇੱਥੇ ਲਗਾਤਾਰ ਪਾਕਿਸਤਾਨ ਜਿਹੜਾ ਗੜਬੜ ਜਿਹੜਾ ਕਰਾ ਰਿਹਾ। ਸਮਝਦੇ ਕਿ ਗੱਲ?
ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾ ਲੱਗਦਾ।
ਬਿਲਕੁਲ, ਉਹ ਕੋਸ਼ਿਸ਼ ਕਰਦੇ ਆ ਕਿ ਪੰਜਾਬ ਦੇ ਵਿੱਚ ਇਦਾਂ ਹੀ ਮਤਲਬ ਜਿਹੜਾ ਰਵੇ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਪੂਰੀ ਮਤਲਬ।